ਸਵੇਰ ਦੇ ਤਕਰੀਬਨ 11 ਵਜੇ ਦਾ ਸਮਾਂ ਹੈ। Ludhiana ਤੋਂ ਥੋੜੀ ਦੂਰ ਇੱਕ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਦੀ ਰਸਮ ਹੋਣ ਲੱਗੀ ਹੈ, ਜਿੱਥੇ ਇਹੋ ਜਿਹੇ ਮਾਹੌਲ ਦੇ ਵਿੱਚ ਬਰਾਤੀ ਅਤੇ ਕੁੜੀ ਵਾਲਿਆਂ ਦੇ ਵਿੱਚ ਸ਼ਗਨਾਂ ਦੀ ਖੁਸ਼ੀ ਹੁੰਦੀ ਹੈ। ਅੱਜ ਅਜੀਬ ਜਿਹਾ ਤਰਸ ਅਤੇ ਦਰਸ਼ਕ ਪੁਣੇ ਦਾ ਭਾਵ ਦੋਹਾਂ ਪਰਿਵਾਰਾਂ ਦੇ ਵਿੱਚ ਲੱਗ ਰਿਹਾ ਹੈ। ਆਪਸ ਦੇ ਵਿੱਚ ਖੁਸਰ ਪੁਸਰ ਮਚੀ ਹੈ, ਜਿਵੇਂ ਇੱਥੇ ਕੋਈ ਵਿਆਹ ਨਹੀਂ ਬਲਕਿ ਇੱਕ ਸੌਦਾ ਜਾਂ ਇਸ ਤੋਂ ਵੀ ਭੈੜਾ ਕੁਝ ਚੱਲ ਰਿਹਾ ਹੈ। ਇੱਕ ਪਾਸੇ ਲਾੜੀ ਨੂਰ, ਜੋ ਕਿ ਅਜੇ ਸਕੂਲ ਦੇ ਵਿੱਚ ਪੜਨ ਵਾਲੀ ਉਮਰ ਦੇ ਵਿੱਚ ਇੱਥੇ ਲਾੜੀ ਬਣ ਕੇ ਭਾਰੀ ਜੋੜੇ ਦੇ ਵਿੱਚ ਬੈਠੀ ਹੈ, ਆਪਣੇ ਆਸ-ਪਾਸ ਦੇਖਦੀ ਹੈ ਆਪਣੀ ਮਾਂ ਨੂੰ, ਆਪਣੇ ਪਿਤਾ ਨੂੰ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਬੇਵਸੀ ਅਤੇ ਖੁਸ਼ੀ ਦੀ ਥਾਂ ਤੇ ਸੋਗ ਹੈ। ਆਪਣੀ ਧੀ ਦੇ ਲਈ ਤਰਸ ਆ ਰਿਹਾ ਹੈ, ਲੇਕਿਨ ਅੱਜ ਸ਼ਾਇਦ ਇੱਥੇ ਕੁਝ ਅਜਿਹਾ ਹੋਣ ਵਾਲਾ ਹੈ ਜਿਸ ਨੂੰ ਉਹ ਚਾਹ ਕੇ ਵੀ ਰੋਕ ਨਹੀਂ ਸਕਦੇ। ਨੂਰ, ਜਿਸ ਦੀਆਂ ਅੱਖਾਂ ਦੇ ਵਿੱਚੋਂ ਨੀਰ ਜਿਹੜਾ ਹੈ ਵਾਰ-ਵਾਰ ਵਹਿ ਰਿਹਾ ਹੈ, ਜੋ ਉਸ ਦੇ ਮੇਕਅਪ ਨੂੰ ਧੋ ਕੇ ਰੱਖ ਦਿੰਦਾ ਹੈ, ਉਸ ਦੇ ਮੇਕਅਪ ਨੂੰ ਖਰਾਬ ਕਰ ਰਿਹਾ ਹੈ। ਆਪਣੇ ਨਾਲ ਬੈਠੇ ਲਾੜੇ ਨੂੰ ਦੇਖਦੀ ਹੈ, ਜਿੱਥੇ ਇੱਕ ਨਹੀਂ ਸਗੋਂ ਤਿੰਨ ਬੰਦੇ ਬੈਠੇ ਹਨ, ਤਿੰਨ ਮੁੰਡੇ, ਤਿੰਨ ਲਾੜੇ, ਜਿਨ੍ਹਾਂ ਨੂੰ ਦੇਖ ਕੇ ਉਸ ਦੀਆਂ ਅੱਖਾਂ ਦੇ ਵਿੱਚੋਂ ਦੁਬਾਰਾ ਹੰਝੂ ਆ ਜਾਂਦੇ ਹਨ। ਲੋਕ ਕਹਿ ਰਹੇ ਹਨ, ਕਮਾਲ ਕਰ ਦਿੱਤੀ ਹੈ, ਨੂਰ ਦੇ ਪਿਤਾ ਨੇ ਅਜਿਹਾ ਕਿਹੜਾ ਰਿਸ਼ਤਾ ਕੀਤਾ ਹੈ ਕਿ ਕੋਈ ਹੋਰ ਮੁੰਡਾ ਨਹੀਂ ਲੱਭਿਆ, ਆ ਤਿੰਨ ਮੁੰਡੇ ਉਹ ਵੀ ਇੱਕੋ ਨਾਲ, ਇਹ ਤਾਂ ਬਿਲਕੁਲ ਗਲਤ ਹੈ। ਅਸੀਂ ਇਹਨਾਂ ਨੂੰ ਬੜਾ ਸਮਝਾਇਆ ਵੀ ਅਸੀਂ ਤੁਹਾਡੇ ਲਈ ਹੋਰ ਚੰਗਾ ਰਿਸ਼ਤਾ ਕਰ ਦਿਆਂਗੇ, ਅਜੇ ਉਮਰ ਹੀ ਕਿਹੜੀ ਹੈ, ਅਜਿਹੀ ਕਿਹੜੀ ਮਜਬੂਰੀ ਸੀ ਵੀ ਆ ਭਾਣਾ ਵਰਤਾ ਰਹੇ ਹਨ। ਪਤਾ ਨਹੀਂ ਗ੍ਰੰਥੀ ਸਿੰਘ ਨੂੰ ਪਤਾ ਵੀ ਹੈ ਜਾਂ ਨਹੀਂ ਵੀ ਇੱਥੇ ਕੀ ਹੋਣ ਵਾਲਾ ਹੈ, ਕਿ ਉਹ ਹੋਣ ਦੇਣਗੇ ਜਾਂ ਫਿਰ ਨਹੀਂ। ਸਭ ਦੇ ਮਨਾਂ ਦੇ ਵਿੱਚ ਸਵਾਲ ਹੈ, ਸਾਰੇ ਸੋਚਾਂ ਦੇ ਵਿੱਚ ਪਏ ਹਨ, ਸਾਰੇ ਸੋਚ ਰਹੇ ਹਨ ਵੀ ਅੱਗੇ ਕੀ ਹੋਵੇਗਾ। ਇੰਨੇ ਦੇ ਵਿਚਕਾਰ ਗ੍ਰੰਥੀ ਸਿੰਘ, ਜੋ ਕਿ ਅਜੇ ਕੁਝ ਸੇਵਾ ਦੇ ਵਿੱਚ ਰੁੱਝੇ ਸਨ, ਤਿਆਰੀਆਂ ਕਰ ਰਹੇ ਸਨ ਵੀ ਆਨੰਦ ਕਾਰਜ ਰਸਮ ਹੋਣੀ ਹੈ, ਕਿਉਂਕਿ ਉਹਨਾਂ ਦੇ ਕੋਲ ਕੁੜੀ ਵਾਲਿਆਂ ਦਾ ਪਰਿਵਾਰ ਆਇਆ ਸੀ ਵੀ ਆਨੰਦ ਕਾਰਜ ਹੋਣੇ ਹਨ। ਲੇਕਿਨ ਜਿਵੇਂ ਹੀ ਉੱਥੇ ਆਏ ਹੈਰਾਨ ਰਹਿ ਗਏ ਹਨ ਵੀ ਪੱਲੇ ਦੀ ਰਸਮ ਹੋਣੀ ਹੈ, ਲੇਕਿਨ ਇੱਥੇ ਲਾੜਾ ਭਲਾ ਕਿਹੜਾ ਹੈ? ਤਿੰਨੇ ਜਿਹੜੇ ਹੁਣ ਸਿਹਰਾ ਬੰਨੀ ਬੈਠੇ ਹਨ। ਇੱਕ ਦੀਆਂ ਅੱਖਾਂ ਉੱਪਰ ਕਾਲੀਆਂ ਐਨਕਾਂ ਹੈ, ਦੂਜਾ ਜ਼ਮੀਨ ਦੇ ਨਾਲ ਬਿਲਕੁਲ ਜੁੜ ਕੇ ਬੈਠਾ ਹੈ ਜਿਵੇਂ ਉੱਠ ਨਾ ਸਕਦਾ ਹੋਵੇ, ਤੀਜਾ ਜਿਹੜਾ ਹੈ ਬਿਲਕੁਲ ਨਾਰਮਲ ਲੱਗ ਰਿਹਾ ਹੈ। ਇੰਜ ਲੱਗ ਰਿਹਾ ਹੈ ਜਿਵੇਂ ਇੱਥੇ ਕੋਈ ਵਿਆਹ ਨਹੀਂ ਸਗੋਂ ਕੋਈ ਤਮਾਸ਼ਾ ਹੋ ਰਿਹਾ ਹੋਵੇ। ਅੱਗੋਂ ਗ੍ਰੰਥੀ ਜੀ ਬੋਲਦੇ ਹਨ ਵੀ ਮੁੰਡੇ ਦਾ ਪਿਓ ਕਿੱਧਰ ਹੈ? ਅੱਗੋਂ ਮੁੰਡੇ ਦਾ ਪਿਓ ਆਂਦਾ ਹੈ, ਹਾਂਜੀ ਦੱਸੋ ਗ੍ਰੰਥੀ ਜੀ ਕੀ ਗੱਲ ਹੈ? ਕਹਿੰਦਾ ਹੈ ਵੀ ਵਿਆਹ ਤਾਂ ਇੱਕ ਹੋ ਰਿਹਾ ਹੈ, ਆ ਲਾੜੇ ਤੁਸੀਂ ਦੋ ਫਾਲਤੂ ਕਿਉਂ ਬਿਠਾਏ ਹਨ? ਉਠਾਓ ਇਹਨਾਂ ਨੂੰ, ਜਦੋਂ ਇਹਨਾਂ ਦਾ ਵਿਆਹ ਹੋਵੇਗਾ ਉਦੋਂ ਬਿਠਾ ਲਿਆਂਗੇ। ਇਹਨਾਂ ਦੀਆਂ ਵਹੁਟੀਆਂ ਕਿੱਥੇ ਹਨ? ਅਤੇ ਤੁਸੀਂ ਮੈਨੂੰ ਕਿਹਾ ਸੀ ਵੀ ਤਿੰਨ ਮੁੰਡਿਆਂ ਦਾ ਵਿਆਹ ਹੈ, ਇੱਥੇ ਤਿੰਨ ਮੁੰਡੇ ਤਾਂ ਬੈਠੇ ਹਨ, ਵੀ ਦੋ ਕੁੜੀਆਂ ਬਾਕੀ ਕਿੱਥੇ ਹੈ? ਕੁੜੀ ਇੱਥੇ ਇੱਕ ਲੱਗ ਰਹੀ ਹੈ, ਉਹ ਵੀ ਮੈਨੂੰ ਕਾਫੀ ਜਵਾਨ ਲੱਗਦੀ ਹੈ, ਅਜੇ ਕੱਚੀ ਉਮਰ ਦੀ ਹੈ। ਤੁਸੀਂ ਅਜਿਹਾ ਕੀ ਕਰ ਰਹੇ ਹੋ? ਦੇਖੋ, ਮੇਰੇ ਤੇ ਕੱਲ੍ਹ ਨੂੰ ਕੋਈ ਦਿੱਕਤ ਨਾ ਆ ਜਾਵੇ, ਅਜਿਹਾ ਨਾ ਕਰੋ, ਮੈਂ ਇੱਥੇ ਅਜਿਹਾ ਕੁਝ ਨਹੀਂ ਹੋਣ ਦਿਆਂਗਾ। ਅੱਗੋਂ ਕੁੜੀ ਦਾ ਪਿਓ ਵੀ ਆ ਜਾਂਦਾ ਹੈ, ਕਹਿ ਦਿੰਦਾ ਹੈ ਵੀ ਗ੍ਰੰਥੀ ਜੀ, ਤੁਸੀਂ ਸਵਾਲ ਨਾ ਕਰੋ, ਤੁਸੀਂ ਜੋ ਕਰਨਾ ਹੈ ਜਲਦੀ ਨਿਬੇੜੋ, ਲਾਵਾਂ ਦੀ ਰਸਮ ਕਰੋ, ਸਾਡੇ ਕੋਲ ਹੋਰ ਵੀ ਬਥੇਰੇ ਕੰਮ ਹਨ, ਬਸ ਤੁਸੀਂ ਇਹ ਚਾਰ ਲਾਵਾਂ ਪੜ੍ਹੋ ਅਤੇ ਆਪਣਾ ਕੰਮ ਨਿਬੇੜੋ, ਕਿਉਂ ਜ਼ਿਆਦਾ ਸਵਾਲ ਪੁੱਛਦੇ ਹੋ? ਜਦੋਂ ਸਾਡੇ ਪਰਿਵਾਰਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਤੁਹਾਨੂੰ ਕਾਹਦਾ ਇਤਰਾਜ਼ ਹੈ? ਅੱਗੋਂ ਗ੍ਰੰਥੀ ਜੀ ਬੋਲਦੇ ਹਨ ਵੀ ਇਤਰਾਜ਼ ਦੀ ਗੱਲ ਨਹੀਂ ਹੈ, ਮਰਿਆਦਾ ਹੁੰਦੀ ਹੈ, ਵਿਆਹ ਜਿਹੜਾ ਹੈ ਅਜਿਹਾ ਹੀ ਨਹੀਂ ਹੁੰਦਾ, ਵਿਆਹ ਦੀ ਵੀ ਰਸਮ ਹੁੰਦੀ ਹੈ, ਵਿਆਹ ਦੇ ਵੀ ਨਿਯਮ ਕਾਇਦੇ ਕਾਨੂੰਨ ਹੁੰਦੇ ਹਨ, ਖਾਸ ਕਰਕੇ ਆਪਣੇ ਧਰਮ ਦੇ ਵਿੱਚ। ਤੁਸੀਂ ਅਜਿਹਾ ਕੀ ਕਰਨ ਜਾ ਰਹੇ ਹੋ? ਲਾੜੀ ਇੱਕ ਹੈ, ਉਹ ਵੀ ਅਜੇ ਬਹੁਤ ਛੋਟੀ ਹੈ ਅਤੇ ਲਾੜੇ ਤੁਸੀਂ ਤਿੰਨ ਤਿੰਨ ਬਿਠਾ ਰੱਖੇ ਹਨ, ਇਹ ਠੀਕ ਨਹੀਂ ਹੈ, ਦੋਵਾਂ ਨੂੰ ਉਠਾਓ ਇੱਥੋਂ, ਮੈਂ ਅਜਿਹਾ ਕੁਝ ਨਹੀਂ ਹੋਣ ਦਿਆਂਗਾ। ਲੇਕਿਨ ਫਿਰ ਉਹਨਾਂ ਲਾੜਿਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਬੈਠਾ ਲਾੜਾ ਫਤਿਹ ਸਿੰਘ ਉੱਠਦਾ ਹੈ, ਗ੍ਰੰਥੀ ਸਿੰਘ ਜੀ ਦੇ ਕੰਨ ਦੇ ਵਿੱਚ ਕੁਝ ਅਜਿਹਾ ਕਹਿੰਦਾ ਹੈ ਵੀ ਗ੍ਰੰਥੀ ਜੀ ਦੇ ਸਾਰੇ ਸਵਾਲ ਜਿਹੜੇ ਹਨ ਉਹ ਮਿੰਟਾਂ ਦੇ ਵਿੱਚ ਖਤਮ ਹੋ ਜਾਂਦੇ ਹਨ, ਸ਼ਾਂਤ ਹੋ ਚੁੱਕੇ ਹਨ। ਜੋ ਗ੍ਰੰਥੀ ਸਿੰਘ 2 ਮਿੰਟ ਪਹਿਲਾਂ ਸਵਾਲ ਤੇ ਸਵਾਲ ਕਰ ਰਹੇ ਸਨ, ਮੁੱਕਰ ਰਹੇ ਸਨ ਵੀ ਮੈਂ ਇਹ ਲਾਵਾਂ ਨਹੀਂ ਕਰਵਾਉਣੀਆਂ, ਇਹ ਵਿਆਹ ਜਿਹੜਾ ਹੈ ਇਹ ਮਰਿਆਦਾ ਦੇ ਖਿਲਾਫ ਹੈ, ਲੇਕਿਨ ਜਿਵੇਂ ਹੀ ਉਸ ਲਾੜੇ ਨੇ ਗ੍ਰੰਥੀ ਦੇ ਕੰਨ ਦੇ ਵਿੱਚ ਆਪਣੇ ਸ਼ਬਦ ਕਹੇ, ਕੁਝ ਕਿਹਾ ਹੈ ਨਾ, ਬਿਲਕੁਲ ਹੀ ਸ਼ਾਂਤ ਹੋ ਗਏ ਹਨ, ਚੁੱਪਚਾਪ ਮਹਾਰਾਜ ਵਾਲੇ ਪਾਸੇ ਜਾ ਰਹੇ ਹਨ, ਕਹਿ ਰਹੇ ਹਨ ਵੀ ਪੱਲੇ ਦੀ ਰਸਮ ਹੋਵੇ, ਜਲਦੀ ਜਿਹੜਾ ਹੈ ਪੱਲਾ ਜਿਹੜਾ ਫੜਾਇਆ ਜਾਵੇ ਤਾਂ ਕਿ ਅਸੀਂ ਆਨੰਦ ਕਾਰਜ ਸ਼ੁਰੂ ਕਰੀਏ। ਅੱਗੋਂ ਕੁੜੀ ਦਾ ਪਿਓ ਜਿਹੜਾ ਹੈ ਉਹ ਕੁੜੀ ਦਾ ਪੱਲਾ ਫਤਿਹ ਸਿੰਘ ਦੇ ਹੱਥ ਦੇ ਵਿੱਚ ਫੜਾ ਦਿੰਦਾ ਹੈ। ਫਤਿਹ ਸਿੰਘ ਉਸ ਦੇ ਨਾਲ ਹੀ ਬੰਨਿਆ ਇੱਕ ਹੋਰ ਪੱਲਾ ਅੱਗੇ ਆਪਣੇ ਭਰਾ ਕਰਮ ਸਿੰਘ ਦੇ ਹੱਥ ਵਿੱਚ ਫੜਾ ਦਿੰਦਾ ਹੈ। ਅੱਗੋਂ ਕਰਮ ਸਿੰਘ ਵੀਰ ਸਿੰਘ ਦੇ ਹੱਥ ਦੇ ਵਿੱਚ ਪੱਲਾ ਦੇ ਦਿੰਦਾ ਹੈ। ਇੱਥੇ ਇਹ ਅਜੀਬ ਕਿਸਮ ਦਾ ਵਿਆਹ ਹੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਕੈਮਰੇ ਵਾਲੇ ਜੋ ਕਿ ਇੱਥੇ ਇਹ ਸੋਚ ਕੇ ਆਏ ਸਨ ਵੀ ਤਿੰਨ ਮੁੰਡਿਆਂ ਦਾ ਵਿਆਹ ਹੈ, ਇਕੱਠਾ ਹੋਣ ਵਾਲਾ ਹੈ, ਲੇਕਿਨ ਇਹ ਨਹੀਂ ਸੀ ਪਤਾ ਵੀ ਇਕੱਠਾ ਤਾਂ ਹੋਣ ਵਾਲਾ ਹੈ, ਇੱਥੇ ਲਾੜੀ ਵੀ ਇੱਕ ਹੈ। ਸਾਰੇ ਜਿਹੜੇ ਹਨ ਹੈਰਾਨ ਰਹਿ ਜਾਂਦੇ ਹਨ। ਲੇਕਿਨ ਫਿਰ ਲਾਵਾਂ ਵੇਲੇ ਅਜਿਹਾ ਦ੍ਰਿਸ਼ ਦੇਖ ਕੇ, ਅਜਿਹਾ ਸਾਹਮਣੇ ਸੀਨ ਦੇਖ ਕੇ ਹਰ ਕੋਈ ਹੱਕਾ ਬੱਕਾ ਰਹਿ ਜਾਂਦਾ ਹੈ। ਅੱਗੇ ਅੱਗੇ ਫਤਿਹ ਸਿੰਘ ਤੁਰ ਰਿਹਾ ਹੈ, ਉਸ ਤੋਂ ਪਿੱਛੇ ਲਾੜੀ ਨੂਰ ਅਤੇ ਉਸ ਤੋਂ ਪਿੱਛੇ ਕਰਮ ਸਿੰਘ ਅਤੇ ਉਸ ਤੋਂ ਪਿੱਛੇ ਵੀਰ ਸਿੰਘ, ਸਾਰੇ ਜਿਹੜੇ ਹਨ ਇਸ ਤਰ੍ਹਾਂ ਲਾਵਾਂ ਕਰਦੇ ਹਨ। ਗ੍ਰੰਥੀ ਸਿੰਘ ਵੀ ਇੱਕ ਵਾਰ ਸੋਚਦਾ ਹੈ ਵੀ ਮੈਂ ਅਜਿਹਾ ਕੀ ਕਰ ਰਿਹਾ ਹਾਂ, ਲੇਕਿਨ ਲਾਵਾਂ ਪੂਰੀਆਂ ਹੁੰਦੀਆਂ ਹਨ। ਲੇਕਿਨ ਇਸ ਤੋਂ ਬਾਅਦ ਜੋ ਹੋਇਆ ਨਾ, ਉਸ ਬਾਰੇ ਕਿਸੇ ਨੇ ਸੋਚਿਆ ਤੱਕ ਨਹੀਂ ਸੀ। ਆਖਿਰਕਾਰ ਇੱਕ ਕੁੜੀ ਨੇ ਤਿੰਨ ਮੁੰਡਿਆਂ ਨਾਲ ਲਾਵਾਂ ਕਿਵੇਂ ਲੈ ਲਈਆਂ ਅਤੇ ਗ੍ਰੰਥੀ ਸਿੰਘ ਇਸ ਸਾਰੇ ਵਾਸਤੇ ਮੰਨ ਕਿਵੇਂ ਗਿਆ? ਕੀ ਕਿਹਾ ਸੀ ਫਤਿਹ ਸਿੰਘ ਨੇ ਉਸਦੇ ਕੰਨ ਦੇ ਵਿੱਚ ਅਤੇ ਇਸ ਤੋਂ ਬਾਅਦ ਅਜਿਹਾ ਕੀ ਹੋਇਆ ਵੀ ਸਭ ਜਿਹੜੇ ਹਨ ਹੈਰਾਨ ਰਹਿ ਗਏ ਵੀ ਆਖਿਰਕਾਰ ਇੱਕ ਕੁੜੀ ਦਾ ਪਿਓ, ਜਿਸ ਦੀ ਕੁੜੀ ਅਜੇ ਸਕੂਲ ਦੇ ਵਿੱਚ ਹੀ ਪੜ੍ਹਦੀ ਹੈ, ਬਹੁਤ ਛੋਟੀ ਉਮਰ ਹੈ, ਲੇਕਿਨ ਉਹ ਆਪਣੀ ਧੀ ਦੇ ਵਾਸਤੇ ਅਜਿਹੇ ਰਿਸ਼ਤੇ ਨੂੰ ਕਿਵੇਂ ਮੰਨ ਗਿਆ? ਆਖਿਰਕਾਰ ਉਸ ਦੀ ਕਿਹੜੀ ਮਜਬੂਰੀ ਸੀ? ਹਾਂਜੀ ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਬਿਨਾਂ ਦੇਰ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਨੂਰ ਇੱਕ ਗਰੀਬ ਕਿਸਾਨ ਬਚਨੇ ਦੀ ਇਕਲੌਤੀ ਧੀ ਸੀ। ਉਹ ਅਜੇ ਸਕੂਲ ਦੇ ਵਿੱਚ ਹੀ ਪੜ੍ਹਦੀ ਸੀ। ਉਸ ਦਾ ਸੁਪਨਾ ਸੀ ਵੀ ਉਹ ਪੜ੍ਹ ਲਿਖ ਕੇ ਅਧਿਆਪਕਾ ਬਣੇ ਅਤੇ ਆਪਣੇ ਸ਼ਰਾਬੀ ਪਿਓ ਦੇ ਕਰਜ਼ੇ ਤੋਂ ਆਪਣੀ ਮਾਂ ਨੂੰ ਆਜ਼ਾਦ ਕਰਵਾਏ। ਉਹ ਪੜ੍ਹਾਈ ਦੇ ਵਿੱਚ ਬੜੀ ਹੁਸ਼ਿਆਰ ਅਤੇ ਸੁਭਾਅ ਦੀ ਨੇਕ ਸੀ, ਪਰ ਉਸ ਦੀ ਸਧਾਰਨ ਖੂਬਸੂਰਤੀ ਹੀ ਉਸ ਦੀ ਸਭ ਤੋਂ ਵੱਡੀ ਦੁਸ਼ਮਣ ਬਣ ਗਈ। ਬਚਨਾ, ਨੂਰ ਦਾ ਪਿਓ, ਇੱਕ ਕਮਜ਼ੋਰ ਇਰਾਦੇ ਵਾਲਾ ਬੰਦਾ ਸੀ ਜੋ ਸ਼ਰਾਬ ਅਤੇ ਜੂਏ ਦਾ ਆਦੀ ਸੀ। ਉਸਨੇ ਆਪਣੀ ਸਾਰੀ 2.5 ਕਿੱਲੇ ਜ਼ਮੀਨ ਪਿੰਡ ਦੇ ਸਰਪੰਚ ਬਲਬੀਰ ਸਿੰਘ ਦੇ ਕੋਲ ਗਹਿਣੇ ਰੱਖ ਦਿੱਤੀ ਸੀ। ਬਲਬੀਰ ਸਿੰਘ ਸਿਰਫ ਇੱਕ ਆਮ ਸਰਪੰਚ ਹੀ ਨਹੀਂ ਸੀ, ਉਹ ਪਿੰਡ ਦੇ ਰਾਜੇ ਵਰਗਾ ਸੀ। ਇੱਕ ਚਾਲਬਾਜ਼, ਜ਼ਾਲਮ ਅਤੇ ਘਟੀਆ ਬੰਦਾ, ਜਿਸ ਦੀ ਅੱਖ ਪਿੰਡ ਦੀ ਹਰ ਜਵਾਨ ਅਤੇ ਖੂਬਸੂਰਤ ਕੁੜੀ ਤੇ ਸੀ। ਇੱਕ ਭਿਆਨਕ ਸ਼ਾਮ ਹਨੇਰਾ ਪੈਣ ਤੋਂ ਬਾਅਦ ਬਲਬੀਰ ਆਪਣੇ ਦੋ ਭਾਰੇ ਭਰਕਮ ਗੁੰਡਿਆਂ ਨਾਲ ਬਚਨੇ ਦੇ ਘਰ ਆਉਂਦਾ ਹੈ। "ਬਚਨਿਆ, ਤੇਰੇ ਸਿਰ ਤੇ 10 ਲੱਖ ਦਾ ਮੁੱਲ ਅਤੇ ਵਿਆਜ ਪਾ ਕੇ ਤਕਰੀਬਨ 12-15 ਲੱਖ ਦਾ ਕਰਜ਼ਾ ਹੋ ਗਿਆ ਹੈ। ਕੱਲ੍ਹ ਸਵੇਰ ਤੱਕ ਮੇਰੇ ਸਾਰੇ ਪੈਸੇ ਸਾਰਾ ਹਿਸਾਬ ਲਗਾ ਕੇ ਮੋੜ ਦੇ, ਨਹੀਂ ਤਾਂ ਮੈਂ ਤੇਰੀ ਜ਼ਮੀਨ ਤੇ ਕਬਜ਼ਾ ਕਰ ਲਿਆਂਗਾ ਅਤੇ ਤੈਨੂੰ ਬੇਘਰ ਕਰ ਦਿਆਂਗਾ। ਤੇਰਾ ਘਰ ਵੀ ਜਿਹੜਾ ਹੈ ਇਹ ਮੈਂ ਛੱਡਣਾ ਨਹੀਂ ਹੈ।" ਬਲਬੀਰ ਦੀ ਆਵਾਜ਼ ਵਿੱਚ ਠੰਡੀ ਧਮਕੀ ਸੀ। "ਸਰਪੰਚਾ, ਮੇਰੇ ਕੋਲ ਪੈਸੇ ਨਹੀਂ ਹਨ। ਜ਼ਿਆਦਾਤਰ ਜ਼ਮੀਨ ਮੈਂ ਆਪਣੀ ਪਹਿਲਾਂ ਹੀ ਵੇਚ ਦਿੱਤੀ ਹੈ। ਜੋ ਬਚੀ ਹੈ ਉਸ ਦੇ ਉੱਪਰ ਫਸਲ ਜਿਹੜੀ ਹੈ ਤਬਾਹ ਹੋ ਗਈ ਹੈ। ਮੈਂ ਹੋਰ 3 ਮਹੀਨੇ ਮੰਗਦਾ ਹਾਂ।" ਬਚਨਾ ਉਸ ਦੇ ਪੈਰਾਂ ਵਿੱਚ ਡਿੱਗ ਪੈਂਦਾ ਹੈ। ਬਲਬੀਰ ਘਿਨਾਉਣੀ ਜਿਹੀ ਹੇਠਲੀ ਮੁਸਕਰਾਹਟ ਨਾਲ ਹੱਸਿਆ। "ਫਸਲ ਤਬਾਹ ਹੋ ਗਈ ਹੈ, ਪਰ ਤੇਰੇ ਘਰ ਇੱਕ ਬੜੀ ਸੋਹਣੀ ਫਸਲ ਤਿਆਰ ਖੜੀ ਹੈ।" ਉਸਨੇ ਬੇਸ਼ਰਮੀ ਨਾਲ ਘਰ ਦੇ ਅੰਦਰ ਝਾਕਦੇ ਨੂਰ ਵੱਲ ਇਸ਼ਾਰਾ ਕਰਦਿਆਂ ਕਿਹਾ, "ਮੈਂ ਤੈਨੂੰ ਇੱਕ ਰਾਹ ਦਿੰਦਾ ਹਾਂ, ਇੱਕ ਆਖਰੀ ਮੌਕਾ। ਕੱਲ੍ਹ ਰਾਤ ਆਪਣੀ ਧੀ ਨੂਰ ਨੂੰ ਮੇਰੀ ਹਵੇਲੀ ਭੇਜ ਦੇ, ਸਿਰਫ ਇੱਕ ਰਾਤ ਲਈ। ਸਮਝ ਨਹੀਂ, ਤੇਰਾ ਸਾਰਾ ਕਰਜ਼ਾ ਮਾਫ ਹੈ ਅਤੇ ਮੈਂ ਤੈਨੂੰ ਉੱਪਰੋਂ 2 ਲੱਖ ਰੁਪਏ ਹੋਰ ਦੇਵਾਂਗਾ ਤਾਂ ਕਿ ਤੂੰ ਸ਼ਹਿਰ ਦੇ ਵਿੱਚ ਇੱਕ ਨਵੀਂ ਦੁਕਾਨ ਖੋਲ੍ਹ ਸਕੇ। ਬਚਨੇ ਨੇ ਇਹ ਸੁਣ ਕੇ ਕੋਈ ਵੀ ਜਵਾਬ ਨਾ ਦਿੱਤਾ। ਉਸ ਦੇ ਮੂੰਹੋਂ ਕੋਈ ਸ਼ਬਦ ਨਾ ਨਿਕਲਿਆ। ਉਸ ਦੀ ਚੁੱਪੀ ਨੇ ਬਲਬੀਰ ਨੂੰ ਹੌਸਲਾ ਦਿੱਤਾ ਅਤੇ ਸੌਦਾ ਤੈਅ ਹੋ ਗਿਆ। "ਚੱਲ ਫਿਰ, ਕੱਲ੍ਹ ਮੈਂ ਹਵੇਲੀ ਦੇ ਪਿਛਲੇ ਦਰਵਾਜ਼ੇ ਤੇ ਉਡੀਕ ਕਰਾਂਗਾ," ਬਲਬੀਰ ਨੇ ਕਿਹਾ ਅਤੇ ਇੱਕ ਜ਼ੋਰਦਾਰ ਹਾਸੇ ਨਾਲ ਉੱਥੋਂ ਚਲਾ ਗਿਆ, ਜਿਵੇਂ ਕਿ ਆਪਣੇ ਮਨਸੂਬਿਆਂ ਦੇ ਵਿੱਚ ਕੋਈ ਸ਼ੈਤਾਨ ਕਾਮਯਾਬ ਹੋ ਗਿਆ ਹੋਵੇ। ਨੂਰ ਦੀ ਮਾਂ ਕਿਰਪਾਲ ਕੌਰ, ਜੋ ਅੰਦਰੋਂ ਸਭ ਕੁਝ ਸੁਣ ਰਹੀ ਸੀ, ਉਸ ਦੀਆਂ ਅੱਖਾਂ ਦੇ ਵਿੱਚ ਅੱਗ ਬਲ ਰਹੀ ਸੀ। ਉਹ ਬਾਹਰ ਆਈ ਅਤੇ ਬਚਨੇ ਨੂੰ ਧੱਕਾ ਦਿੱਤਾ। "ਬਚਨਿਆ, ਤੂੰ ਮਰਦ ਹੈ, ਤੇਰੀ ਜ਼ੁਬਾਨ ਕਿਉਂ ਨਾ ਚੱਲੇ? ਜੇ ਤੂੰ ਮਰਦ ਹੁੰਦਾ ਨਾ ਤਾਂ ਇਸ ਦੀ ਜ਼ੁਬਾਨ ਖਿੱਚ ਲੈਂਦਾ, ਇਸ ਦੇ ਗਿੱਟੇ ਹੁਣੇ ਛਾਂਗ ਦਿੰਦਾ।" ਉਸਨੇ ਰੋਂਦੇ ਹੋਏ ਕਿਹਾ, "ਮੈਂ ਕੀ ਕਰਦਾ? ਕਰਜ਼ਾ ਕਿੱਥੋਂ ਲਿਆਵਾਂ?" ਬਚਨੇ ਨੇ ਸ਼ਰਮ ਨਾਲ ਸਿਰ ਝੁਕਾ ਲਿਆ। "ਤੂੰ ਮਰ ਜਾ ਬਚਨਿਆ, ਪਰ ਆਪਣੀ ਧੀ ਦਾ ਸੌਦਾ ਨਾ ਕਰ।" ਕਿਰਪਾਲ ਕੌਰ ਨੇ ਨੂਰ ਦਾ ਹੱਥ ਫੜਿਆ, ਕਮਰੇ ਵਿੱਚੋਂ ਕੁਝ ਪੁਰਾਣੇ ਕੱਪੜੇ ਲਏ ਅਤੇ ਅੱਧੀ ਰਾਤ ਦੇ ਹਨੇਰੇ ਵਿੱਚ ਹੀ ਘਰੋਂ ਭੱਜ ਗਈ। ਉਸਨੇ ਫੈਸਲਾ ਕਰ ਲਿਆ ਕਿ ਉਹ ਮਰ ਜਾਏਗੀ, ਪਰ ਆਪਣੀ ਧੀ ਦੀ ਇੱਜ਼ਤ ਤੇ ਦਾਗ ਨਹੀਂ ਲੱਗਣ ਦੇਗੀ। ਉਹ ਸਾਰੀ ਰਾਤ ਆਪਣੀ ਧੀ ਨੂੰ ਲੈ ਕੇ ਪਿੰਡ ਦੇ ਗੁਰਦੁਆਰੇ ਵਿੱਚ ਹੀ ਬੈਠੀ ਰਹੀ ਅਤੇ ਅਗਲੇ ਦਿਨ ਪਿੰਡ ਦੇ ਦੂਜੇ ਸਿਰੇ ਤੇ ਇੱਕ ਨੌਕਰਾਂ ਵਾਲੇ ਕੁਆਟਰ ਤੇ ਪਹੁੰਚੇ। ਇਹ ਕੁਆਟਰ ਸੀ ਕਰਮਵੀਰ ਅਤੇ ਫਤਿਹ ਦੀ। ਇਹ ਤਿੰਨ ਭਰਾ ਕਦੇ ਪਿੰਡ ਦੇ ਸਭ ਤੋਂ ਅਮੀਰ ਸਤਿਕਾਰਯੋਗ ਸਰਦਾਰ ਸ਼ਮਸ਼ੇਰ ਸਿੰਘ ਦੇ ਵਾਰਸ ਸਨ। ਸ਼ਮਸ਼ੇਰ ਸਿੰਘ ਦੇ ਕੋਲ ਸਿਰਫ 100 ਏਕੜ ਜ਼ਮੀਨ ਹੀ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚ ਸਤਿਕਾਰ ਅਤੇ ਇੱਜ਼ਤ ਸੀ। ਕਈ ਕਾਰੋਬਾਰ ਸਨ, ਪਰ ਸਰਪੰਚ ਬਲਬੀਰ, ਜੋ ਕਦੇ ਉਹਨਾਂ ਦਾ ਮੁਨੀਮ ਹੁੰਦਾ ਸੀ, ਉਸ ਦੇ ਦਿਲ ਵਿੱਚ ਧੋਖੇ ਅਤੇ ਲਾਲਚ ਦਾ ਜ਼ਹਿਰ ਸੀ। 5 ਸਾਲ ਪਹਿਲਾਂ ਸ਼ਮਸ਼ੇਰ ਸਿੰਘ ਨੂੰ ਪਤਾ ਲੱਗ ਗਿਆ ਕਿ ਬਲਬੀਰ ਜ਼ਮੀਨ ਦੇ ਕਾਗਜ਼ਾਂ ਵਿੱਚ ਹੇਰਾਫੇਰੀ ਕਰਕੇ ਥੋੜ੍ਹੀ ਥੋੜ੍ਹੀ ਜ਼ਮੀਨ ਆਪਣੇ ਨਾਮ ਕਰ ਰਿਹਾ ਹੈ। ਉਸਨੇ ਬਲਬੀਰ ਨੂੰ ਫੜ ਲਿਆ ਅਤੇ ਉਸ ਨੂੰ ਕਾਗਜ਼ ਵਾਪਸ ਕਰਨ ਜਾਂ ਅਗਲੇ ਦਿਨ ਪੁਲਿਸ ਦੇ ਕੋਲ ਜਾਣ ਦੀ ਧਮਕੀ ਦਿੱਤੀ। ਉਸੇ ਰਾਤ ਬਲਬੀਰ ਨੇ ਇੱਕ ਭਿਆਨਕ ਅਤੇ ਡੂੰਘੀ ਚਾਲ ਚੱਲੀ। ਉਸ ਨੂੰ ਪਤਾ ਸੀ ਕਿ ਸ਼ਮਸ਼ੇਰ ਆਪਣੇ ਦੋ ਵੱਡੇ ਪੁੱਤਰ ਕਰਮ, ਉਸ ਵੇਲੇ 20 ਸਾਲ ਦਾ ਸੀ ਅਤੇ ਜੋ ਕਿ ਕਾਲਜ ਦੇ ਵਿੱਚ ਪੜ੍ਹਦਾ ਸੀ, ਅਤੇ ਵੀਰ, ਜੋ ਕਿ ਉਸ ਵੇਲੇ 18 ਸਾਲ ਦਾ ਸੀ, ਹਾਈ ਸਕੂਲ ਦੇ ਵਿੱਚ ਸੀ, ਨਾਲ ਰਾਤ ਨੂੰ ਖੇਤਾਂ ਵਿੱਚ ਪਾਣੀ ਲਾਉਣ ਜਾਂਦਾ ਹੈ। ਬਲਬੀਰ ਨੇ ਚੁੱਪਚਾਪ ਟਰੈਕਟਰ ਦੀਆਂ ਬ੍ਰੇਕਾਂ ਵਿੱਚ ਕੈਂਚੀ ਮਾਰ ਦਿੱਤੀ। ਜਦੋਂ ਸ਼ਮਸ਼ੇਰ ਟਰੈਕਟਰ ਚਲਾ ਰਿਹਾ ਸੀ ਨਾ, ਤਾਂ ਟਰੈਕਟਰ ਬੇਕਾਬੂ ਹੋ ਕੇ ਇੱਕ ਡੂੰਘੀ ਪਥਰੀਲੀ ਖੱਡ ਵਿੱਚ ਡਿੱਗ ਪਿਆ। ਇਸ ਹਾਦਸੇ ਵਿੱਚ ਸ਼ਮਸ਼ੇਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਵੱਡੇ ਪੁੱਤਰ ਕਰਮ ਦੇ ਸਿਰ ਤੇ ਬਹੁਤ ਡੂੰਘੀ ਸੱਟ ਲੱਗੀ। ਉਸ ਦੀਆਂ ਅੱਖਾਂ ਦੀ ਰੋਸ਼ਨੀ ਪੂਰੀ ਤਰ੍ਹਾਂ ਨਹੀਂ ਗਈ, ਪਰ ਦਿਨ ਦੇ ਚਾਨਣ ਵਿੱਚ, ਤੇਜ਼ ਰੋਸ਼ਨੀ ਦੇ ਵਿੱਚ ਉਸ ਦੀਆਂ ਅੱਖਾਂ ਬਿਲਕੁਲ ਜਵਾਬ ਦੇ ਜਾਂਦੀਆਂ। ਉਸ ਨੂੰ ਸਿਰਫ ਰਾਤ ਦੇ ਮੱਧਮ ਹਨੇਰੇ ਵਿੱਚ ਥੋੜ੍ਹਾ ਬਹੁਤ ਦਿਖਾਈ ਦਿੰਦਾ। ਵਿਚਕਾਰਲੇ ਪੁੱਤਰ ਵੀਰ, ਉਸ ਦੀਆਂ ਦੋਵੇਂ ਲੱਤਾਂ ਇਸ ਤਰ੍ਹਾਂ ਟੁੱਟੀਆਂ ਕਿ ਡਾਕਟਰਾਂ ਨੇ ਕਿਹਾ ਕਿ ਉਹ ਲੰਗੜਾ ਹੋ ਕੇ ਤੁਰੇਗਾ ਅਤੇ ਉਸ ਨੂੰ ਸਹਾਰੇ ਦੀ ਲੋੜ ਪਵੇਗੀ। ਸਭ ਤੋਂ ਛੋਟਾ ਫਤਿਹ, ਜੋ ਉਸ ਵੇਲੇ 16 ਸਾਲ ਦਾ ਸੀ, ਘਰ ਹੋਣ ਕਾਰਨ ਬਚ ਗਿਆ। ਬਲਬੀਰ ਨੇ ਉਸ ਨੂੰ ਸ਼ਰਾਬ ਪੀ ਕੇ ਟਰੈਕਟਰ ਚਲਾਉਣ ਦਾ ਹਾਦਸਾ ਬਣਾ ਦਿੱਤਾ ਅਤੇ ਪੁਲਿਸ ਨੂੰ ਪੈਸੇ ਦੇ ਕੇ ਫਾਈਲ ਬੰਦ ਕਰਵਾ ਦਿੱਤੀ। ਹਸਪਤਾਲ ਦੇ ਵਿੱਚ ਜਦੋਂ ਤਿੰਨ ਭਰਾ ਦੁੱਖ ਅਤੇ ਸਦਮੇ ਵਿੱਚ ਸਨ, ਬਲਬੀਰ ਨੇ ਜਾਲੀ ਕਾਗਜ਼ ਤੇ ਅੰਗੂਠੇ ਲਗਵਾ ਕੇ ਸਾਰੀ ਜ਼ਮੀਨ ਜਿਹੜੀ ਹੈ ਆਪਣੇ ਨਾਮ ਕਰਵਾ ਲਈ। ਉਸਨੇ ਤਰਸ ਖਾ ਕੇ ਉਹਨਾਂ ਨੂੰ ਰਹਿਣ ਲਈ ਇੱਕ ਪੁਰਾਣੇ ਨੌਕਰਾਂ ਵਾਲੇ ਕੁਆਟਰ ਦਿੱਤੇ ਤਾਂ ਕਿ ਉਹਨਾਂ ਤੇ ਕੋਈ ਸ਼ੱਕ ਨਾ ਕਰੇ। ਹਸਪਤਾਲ ਦੇ ਬੈੱਡ ਤੇ ਤਿੰਨਾਂ ਭਰਾਵਾਂ ਨੇ ਮਿੱਟੀ ਦੀ ਸਹੁੰ ਖਾਧੀ। ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਉਹ ਸੱਚਾਈ ਦੱਸਣਗੇ ਤਾਂ ਬਲਬੀਰ ਉਹਨਾਂ ਨੂੰ ਖਤਮ ਕਰ ਦੇਵੇਗਾ। ਕਰਮ, ਜੋ ਸਿਰਫ ਰਾਤ ਨੂੰ ਦੇਖ ਸਕਦਾ ਸੀ, ਉਸਨੇ ਕਿਹਾ, ਅੱਜ ਤੋਂ ਮੈਂ ਦੁਨੀਆ ਲਈ ਪੂਰੀ ਤਰ੍ਹਾਂ ਅੰਨ੍ਹਾ ਹਾਂ। ਮੇਰੀਆਂ ਕਾਲੀਆਂ ਐਨਕਾਂ ਅਤੇ ਚਿੱਟੀ ਸੋਟੀ ਮੇਰਾ ਨਵਾਂ ਸਹਾਰਾ ਹੋਣਗੇ। ਵੀਰ, ਜਿਸ ਦੀਆਂ ਲੱਤਾਂ ਜੁੜ ਸਕਦੀਆਂ ਸਨ, ਉਹ ਲੰਗੜਾ ਹੋ ਕੇ ਤੁਰਦਾ। ਉਸਨੇ ਕਿਹਾ, ਅੱਜ ਤੋਂ ਮੈਂ ਕਦੇ ਆਪਣੇ ਪੈਰਾਂ ਤੇ ਨਹੀਂ ਖੜਾ ਹੋਵਾਂਗਾ। ਮੇਰੀ ਵੀਲਚੇਅਰ ਮੇਰੀ ਢਾਲ ਹੋਵੇਗੀ। ਉਹਨਾਂ ਨੇ ਕਮਜ਼ੋਰ ਹੋਣ ਦਾ, ਅਪਾਹਜ ਹੋਣ ਦਾ ਨਾਟਕ ਕੀਤਾ ਤਾਂ ਕਿ ਬਲਬੀਰ ਉਹਨਾਂ ਨੂੰ ਖਤਰਾ ਨਾ ਸਮਝੇ ਅਤੇ ਉਹ ਬਦਲਾ ਲੈਣ ਲਈ ਤਿਆਰ ਹੋ ਸਕਣ। ਉਹਨਾਂ ਦੀ ਮਜਬੂਰੀ ਉਹਨਾਂ ਦੀ ਸਭ ਤੋਂ ਵੱਡੀ ਚਾਲ ਬਣ ਗਈ। ਦਿਨ ਵੇਲੇ ਫਤਿਹ ਦਿਨ ਰਾਤ ਮਜ਼ਦੂਰੀ ਕਰਦਾ, ਆਪਣੇ ਅਪਾਹਜ ਭਰਾਵਾਂ ਦੀ ਸੇਵਾ ਕਰਦਾ, ਪਰ ਰਾਤ ਦੇ ਹਨੇਰੇ ਵਿੱਚ ਕਰਮ, ਜੋ ਰਾਤ ਨੂੰ ਦੇਖ ਸਕਦਾ ਸੀ, ਚੁੱਪਚਾਪ ਹਵੇਲੀ ਦੇ ਆਸ-ਪਾਸ ਘੁੰਮਦਾ, ਬਲਬੀਰ ਦੇ ਗੁਨਾਹਾਂ ਦੇ ਸਬੂਤ ਇਕੱਠੇ ਕਰਦਾ ਅਤੇ ਵੀਰ, ਜੋ ਲੰਗੜਾ ਹੋ ਕੇ ਤੁਰ ਸਕਦਾ ਸੀ, ਰਾਤ ਦੇ ਹਨੇਰੇ ਵਿੱਚ ਦਰਦ ਨਾਲ ਘੁਲਦਾ, ਗੁਪਤ ਰੂਪ ਵਿੱਚ ਕਸਰਤ ਕਰਦਾ ਅਤੇ ਕੁਝ ਪੁਰਾਣੇ ਹਥਿਆਰ ਚਲਾਉਣੇ ਸਿੱਖਦਾ। ਜਦੋਂ ਨੂਰ ਦੀ ਮਾਂ ਕਿਰਪਾਲ ਕੌਰ ਨੇ ਭੱਜ ਕੇ ਉਹਨਾਂ ਦੇ ਦਰਵਾਜ਼ੇ 'ਤੇ ਦਸਤਕ ਦਿੱਤੀ ਨਾ ਅਤੇ ਆਪਣੀ ਧੀ ਦੀ ਇੱਜ਼ਤ ਬਚਾਉਣ ਲਈ ਗੋਡੇ ਟੇਕ ਦਿੱਤੇ, ਤਾਂ ਤਿੰਨੇ ਭਰਾਵਾਂ ਨੇ ਉਸ ਵਿੱਚ ਆਪਣਾ ਦਰਦ ਦੱਸਿਆ, ਕਿਉਂਕਿ ਉਹ ਵੀ ਬਲਬੀਰ ਦੇ ਸਤਾਏ ਹੋਏ ਸਨ। ਭੈਣ ਜੀ, ਵੱਡੇ ਭਰਾ ਕਰਮ ਨੇ ਅੰਨ੍ਹੇ ਹੋਣ ਦਾ ਨਾਟਕ ਕਰਦਿਆਂ ਕਿਹਾ, ਅਸੀਂ ਤੁਹਾਨੂੰ ਪੈਸੇ ਨਹੀਂ ਦੇ ਸਕਦੇ, ਪਰ ਅਸੀਂ ਇਸ ਧੀ ਦੀ ਇੱਜ਼ਤ ਜ਼ਰੂਰ ਬਚਾ ਸਕਦੇ ਹਾਂ ਅਤੇ ਉਸ ਤੋਂ ਬਦਲਾ ਵੀ ਲੈ ਸਕਦੇ ਹਾਂ। ਕਿਵੇਂ ਪੁੱਤਰ? ਉਹ ਬਲਬੀਰ ਤੋਂ ਵੱਡਾ ਹੈ? ਨੂਰ ਦੀ ਮਾਂ ਨੇ ਪੁੱਛਿਆ। ਨੂਰ ਦਾ ਵਿਆਹ ਮੇਰੇ ਭਰਾ ਫਤਿਹ ਨਾਲ ਕਰਾ ਦਿਓ, ਕਰਮ ਨੇ ਫੈਸਲਾ ਸੁਣਾਇਆ। ਅਸੀਂ ਦਾਜ ਨਹੀਂ ਮੰਗਦੇ, ਪਰ ਇਹੀ ਸ਼ਰਤ ਹੈ, ਉਹ ਸਿਰਫ ਫਤਿਹ ਦੀ ਪਤਨੀ ਨਹੀਂ, ਸਾਡੇ ਦੋਵਾਂ ਦੀ ਭੈਣ ਬਣ ਕੇ ਸਾਡੀ ਸੇਵਾ ਕਰੇਗੀ। ਜੇ ਉਸ ਨੂੰ ਇਹ ਮਨਜ਼ੂਰ ਹੈ ਤਾਂ ਬਲਵੀਰ ਸਾਡੇ ਘਰ ਦੀ ਨੂੰਹ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਨੂਰ ਜੋ ਸਭ ਸੁਣ ਰਹੀ ਸੀ, ਉਸਨੇ ਹੰਝੂ ਪੂੰਝੇ। ਇੱਕ ਪਾਸੇ ਸਰਪੰਚ ਦੀ ਹਵੇਲੀ ਦਾ ਨਰਕ ਸੀ, ਦੂਜੇ ਪਾਸੇ ਤਿੰਨ ਅਪਾਹਜਾਂ ਦੀ ਸੇਵਾ ਦਾ ਫਰਜ਼ ਹੈ। ਮੈਨੂੰ ਮਨਜ਼ੂਰ ਹੈ, ਨੂਰ ਨੇ ਦ੍ਰਿੜਤਾ ਨਾਲ ਕਿਹਾ। ਇਹ ਖਬਰ ਜਦੋਂ ਬਲਬੀਰ ਤੱਕ ਪਹੁੰਚੀ ਤਾਂ ਉਹ ਵੀ ਅੱਗ ਬਬੂਲਾ ਹੋ ਗਿਆ। ਉਹ ਕੰਗਲਿਆ, ਅਪਾਹਜਾਂ ਕੋਲ ਜਾਵੇਗੀ, ਮੈਂ ਇਹ ਵਿਆਹ ਨਹੀਂ ਹੋਣ ਦੇਵਾਂਗਾ। ਪਰ ਬਚਨੇ ਨੇ ਆਪਣੀ ਪਤਨੀ ਦੇ ਡਰ ਅਤੇ ਪਿੰਡ ਵਿੱਚ ਇੱਜ਼ਤ ਬਚਾਉਣ ਲਈ ਵਿਆਹ ਕਰਾਉਣ ਦਾ ਫੈਸਲਾ ਕੀਤਾ। ਬਲਬੀਰ ਨੇ ਹੱਸਦਿਆਂ ਹੋਇਆਂ ਆਪਣੀ ਆਖਰੀ ਸ਼ਰਤ ਰੱਖੀ, ਠੀਕ ਹੈ, ਵਿਆਹ ਕਰ ਲੈ, ਪਰ ਮੈਂ ਵੀ ਦੇਖਾਂਗਾ, ਮੈਂ ਪੂਰੇ ਪਿੰਡ ਸਾਹਮਣੇ ਉਸ ਕੁੜੀ ਦੀ ਬੇਇੱਜ਼ਤੀ ਕਰਾਂਗਾ। ਜੇ ਕੁੜੀ ਨੇ ਸਿਰਫ ਉਸ ਫਤਿਹ ਨਾਲ ਵਿਆਹ ਕੀਤਾ ਤਾਂ ਮੈਂ ਉਸ ਨੂੰ ਉਸੇ ਰਾਤ ਚੁੱਕ ਲਾਂਗਾ। ਜੇ ਉਹ ਗੁਰੂ ਘਰ ਦੇ ਵਿੱਚ ਖੜੀ ਹੋ ਕੇ ਤਿੰਨਾਂ ਦੀ ਸੇਵਾ ਕਰਨ ਦਾ ਵਾਅਦਾ ਕਰਦੀ ਹੈ ਤਾਂ ਮੈਂ ਉਸ ਨੂੰ ਛੱਡਾਂਗਾ, ਕਿਉਂਕਿ ਮਨ ਮਨ ਸੋਚ ਰਿਹਾ ਸੀ ਵੀ ਕੋਈ ਵੀ ਕੁੜੀ ਤਿੰਨ ਮੁੰਡਿਆਂ ਨਾਲ ਲਾਵਾਂ ਲੈਣ ਦਾ ਫੈਸਲਾ ਨਹੀਂ ਕਰੇਗੀ, ਉਹ ਵੀ ਵਿਆਹ ਕਰਕੇ, ਉਹ ਵੀ ਅਪਾਹਜਾਂ ਦੇ ਨਾਲ। ਮੈਂ ਉਸ ਨੂੰ ਸਭ ਦੇ ਸਾਹਮਣੇ ਤਿੰਨ ਭਰਾਵਾਂ ਦੀ ਸੇਵਕਾ ਬਣਾਵਾਂਗਾ, ਤਿੰਨ ਭਰਾਵਾਂ ਦੀ ਇੱਕੋ ਇੱਕ ਪਤਨੀ। ਜੇਕਰ ਇੰਜ ਨਾ ਹੋਇਆ ਤਾਂ ਮੈਂ ਫਿਰ ਜਿਹੜਾ ਹੈ ਇਹ ਬਾਅਦ ਦੇ ਵਿੱਚ ਦੇਖਾਂਗਾ ਵੀ ਬਣਦਾ ਕੀ ਹੈ। ਅੱਗੇ ਜਦੋਂ ਗੁਰੂ ਘਰ ਦਾ ਗ੍ਰੰਥੀ ਸਿੰਘ ਜਦੋਂ ਵਿਆਹ ਲਈ ਮੁੱਕਰ ਰਿਹਾ ਸੀ ਵੀ ਮੈਂ ਅਜਿਹਾ ਵਿਆਹ ਨਹੀਂ ਕਰਨਾ ਜਿਸ ਦੇ ਵਿੱਚ ਤਿੰਨ ਜਿਹੜੇ ਲਾੜੇ ਹਨ ਅਤੇ ਇੱਕੋ ਲਾੜੀ ਹੋਵੇ, ਉਹ ਵੀ ਇੰਨੀ ਛੋਟੀ ਉਮਰ ਦੀ, ਇਹ ਮੈਂ ਨਹੀਂ ਹੋਣ ਦਿਆਂਗਾ। ਲੇਕਿਨ ਜਦੋਂ ਫਤਿਹ ਸਿੰਘ ਨੇ ਉਸਦੇ ਕੰਨ ਦੇ ਵਿੱਚ ਆਪਣੇ ਕੁਝ ਸੱਚਾਈ ਦੱਸੀ, ਉਸ ਨੂੰ ਦੱਸਿਆ ਵੀ ਇਸ ਦੇ ਪਿੱਛੇ ਸਾਡੀ ਕਿਹੜੀ ਮਜਬੂਰੀ ਹੈ, ਤਾਂ ਇੱਕ ਵਾਰ ਲਈ ਉਹ ਵੀ ਰਾਜੀ ਹੋ ਗਏ। ਉਹਨਾਂ ਦਾ ਮਨ ਕੀਤਾ ਵੀ ਨਹੀਂ, ਇਹ ਵਿਆਹ ਮੈਂ ਨਹੀਂ ਹੋਣ ਦੇਵਾਂਗਾ, ਪਰ ਬਾਅਦ ਦੇ ਵਿੱਚ ਉਹ ਵੀ ਮੰਨ ਗਏ ਅਤੇ ਇਹ ਵਿਆਹ ਜਿਹੜਾ ਹੈ ਉਹ ਸਿਰੇ ਲੱਗ ਗਿਆ। ਡੋਲੀ ਜਦੋਂ ਉਹਨਾਂ ਟੁੱਟੇ ਫੁੱਟੇ ਕੁਆਟਰਾਂ ਵਿੱਚ ਪਹੁੰਚੀ ਤਾਂ ਨੂਰ ਦਾ ਦਿਲ ਕੰਬ ਗਿਆ। ਘਰ ਦੇ ਵਿੱਚ ਸਿਰਫ ਤਿੰਨ ਪੁਰਾਣੀਆਂ ਲੱਕੜ ਦੀਆਂ ਮੰਜੀਆਂ ਸਨ, ਇੱਕ ਟੁੱਟਾ ਜਿਹਾ ਚੁੱਲ੍ਹਾ ਅਤੇ ਇੱਕ ਹਨੇਰੀ ਕੋਠੜੀ। ਹਵੇਲੀ ਦੇ ਵਾਰਸ ਅੱਜ ਕੰਗਾਲਾਂ ਵਾਲੀ ਜ਼ਿੰਦਗੀ ਜੀ ਰਹੇ ਸਨ। ਫਤਿਹ, ਉਸ ਦਾ ਪਤੀ, ਸ਼ਰਮ ਨਾਲ ਸਿਰ ਝੁਕਾਈ ਖੜਾ ਸੀ। ਨੂਰ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਇੱਕ ਰਾਣੀ ਵਾਂਗ ਰੱਖਣਾ ਚਾਹੁੰਦਾ ਸੀ, ਪਰ ਤੈਨੂੰ ਇਹੋ ਜਿਹੀ ਜ਼ਿੰਦਗੀ ਦੇ ਰਿਹਾ ਹਾਂ, ਉਸਨੇ ਕਿਹਾ। ਪਰ ਮੈਂ ਵਾਅਦਾ ਕਰਦਾ ਹਾਂ, ਮੈਂ ਦਿਨ ਰਾਤ ਮਿਹਨਤ ਕਰਕੇ ਤੈਨੂੰ ਸੁਖੀ ਰੱਖਾਂਗਾ, ਤੈਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਾਂਗਾ। ਅੱਗੋਂ ਨੂਰ ਹੌਸਲੇ ਨਾਲ ਬੋਲਦੀ ਹੈ, ਤੁਸੀਂ ਮੇਰੀ ਇੱਜ਼ਤ ਬਚਾਈ ਹੈ, ਇਸ ਤੋਂ ਬਾਅਦ ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਸੇਵਾ ਕਰਾਂਗੀ ਅਤੇ ਮੈਂ ਦੁਬਾਰਾ ਕਦੇ ਵੀ ਬਲਬੀਰ ਦਾ ਸਾਹਮਣਾ ਨਹੀਂ ਕਰਾਂਗੀ। ਨੂਰ ਨੂੰ ਦੂਜੀ ਕੋਠੜੀ ਵਿੱਚ ਰਹਿਣ ਲਈ ਜਗ੍ਹਾ ਦਿੱਤੀ ਗਈ। ਰਾਤ ਪੈ ਗਈ। ਤਿੰਨੇ ਭਰਾ ਵੱਖ-ਵੱਖ ਮੰਜਿਆਂ ਤੇ ਪੈ ਗਏ, ਜਿਵੇਂ ਉਹ ਹਮੇਸ਼ਾ ਕਰਦੇ ਸਨ। ਨੂਰ ਜ਼ਮੀਨ ਤੇ ਇੱਕ ਪੁਰਾਣੀ ਦਰੀ ਵਿਛਾ ਕੇ ਬੈਠ ਗਈ। ਉਸ ਦੇ ਮਨ ਦੇ ਵਿੱਚ ਸੀ, ਉਸ ਦੀ ਜ਼ਿੰਦਗੀ ਹੁਣ ਇਹਨਾਂ ਤਿੰਨਾਂ ਦੀ ਸੇਵਾ ਵਿੱਚ ਲੰਘੇਗੀ। ਉਹ ਬਹੁਤ ਥੱਕ ਗਈ ਸੀ। ਸ਼ਗਨਾਂ ਦੇ ਭਾਰ ਅਤੇ ਸਦਮੇ ਦੇ ਬੋਝ ਹੇਠ ਉਸ ਦੀ ਅੱਖ ਲੱਗ ਗਈ। ਅੱਧੀ ਰਾਤ ਦਾ ਵੇਲਾ ਹੋ ਗਿਆ। ਠੀਕ 3 ਵਜੇ ਨੂਰ ਨੂੰ ਕੁਝ ਹੌਲੀ ਗੁਪਤ ਆਵਾਜ਼ਾਂ ਆਈਆਂ, ਜਿਵੇਂ ਲੱਕੜ ਦੇ ਦਰਵਾਜ਼ੇ ਦੇ ਚਿਰਕਣ ਦੀ ਆਵਾਜ਼ ਹੋਵੇ। ਉਸਨੇ ਘਬਰਾ ਕੇ ਅੱਖ ਖੋਲ੍ਹੀ ਅਤੇ ਉਸਨੇ ਦੇਖਿਆ ਫਤਿਹ ਆਪਣੀ ਮੰਜੀ ਤੇ ਨਹੀਂ ਸੀ। ਉਹ ਡਰ ਗਈ। ਉਸਨੇ ਕਰਮ ਦੀ ਮੰਜੀ ਵੱਲ ਦੇਖਿਆ, ਉਹ ਵੀ ਖਾਲੀ ਸੀ ਅਤੇ ਉਸਦੀ ਕਾਲੀ ਐਨਕ ਚਿੱਟੀ ਸੋਟੀ ਅਤੇ ਕੇਸਰੀ ਪੱਗ ਤਰਤੀਬ ਦੇ ਨਾਲ ਮੰਜੀ ਤੇ ਪਈ ਸੀ। ਸਭ ਤੋਂ ਡਰਾਉਣੀ ਗੱਲ, ਵੀਰ ਦੀ ਵੀਲ ਚੇਅਰ ਵੀ ਖਾਲੀ ਸੀ। ਕੰਬਲ ਜ਼ਮੀਨ ਤੇ ਡਿੱਗਿਆ ਸੀ। ਉਹ ਡਰ ਦੇ ਮਾਰੇ ਕੰਬਣ ਲੱਗ ਪਏ। ਉਹ ਤਿੰਨੇ ਅਪਾਹਜ ਭਰਾ ਰਾਤ ਦੇ ਹਨੇਰੇ ਵਿੱਚ ਕਿੱਥੇ ਚਲੇ ਗਏ? ਕੀ ਉਹਨਾਂ ਨੂੰ ਕੁਝ ਹੋ ਗਿਆ ਹੈ? ਉਸਨੇ ਡਰਦੇ ਡਰਦੇ ਬਾਹਰ ਨਿਕਲ ਕੇ ਦੇਖਿਆ, ਪਿੰਡ ਪੂਰੀ ਤਰ੍ਹਾਂ ਸੁੱਤਾ ਸੀ। ਸਨਾਟਾ ਛਾਇਆ ਸੀ। ਦੂਰ ਉਹਨਾਂ ਦੀ ਪੁਰਾਣੀ ਆਲੀਸ਼ਾਨ ਹਵੇਲੀ, ਜਿੱਥੇ ਹੁਣ ਸਰਪੰਚ ਬਲਬੀਰ ਰਹਿੰਦਾ ਸੀ, ਉਸ ਦੀਆਂ ਸਾਰੀਆਂ ਬੱਤੀਆਂ ਜਗ ਰਹੀਆਂ ਸਨ। ਅਚਾਨਕ ਉਸ ਹਵੇਲੀ ਦੇ ਵਿੱਚੋਂ ਕਿਸੇ ਦੇ ਤਿੱਖੀ ਦਬੀ ਹੋਈ ਚੀਕਣ ਦੀ ਆਵਾਜ਼ ਆਈ। ਇਹ ਚੀਕ ਕਿਸੇ ਦਰਦਮੰਦ ਦੀ ਨਹੀਂ, ਸਗੋਂ ਹੈਰਾਨੀ ਅਤੇ ਡਰ ਦੇ ਵਿੱਚ ਨਿਕਲੀ ਸੀ। ਨੂਰ ਡਰਦੀ ਡਰਦੀ ਬਿਨਾਂ ਆਵਾਜ਼ ਕੀਤੇ ਉਸ ਪਾਸੇ ਵੱਲ ਭੱਜੇ। ਉਸ ਦੇ ਦਿਲ ਦੀ ਧੜਕਣ ਉਸ ਦੇ ਕੰਨਾਂ ਵਿੱਚ ਵੱਜ ਰਹੀ ਸੀ। ਜਦੋਂ ਉਹ ਹਵੇਲੀ ਦੇ ਮੁੱਖ ਦਰਵਾਜ਼ੇ ਤੇ ਪਹੁੰਚੀ ਨਾ, ਜੋ ਖੁੱਲ੍ਹਾ ਸੀ, ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੇ ਜੋ ਦ੍ਰਿਸ਼ ਦੇਖਿਆ ਨਾ, ਉਹ ਉਸ ਦੀ ਹਕੀਕਤ ਤੋਂ ਬਹੁਤ ਦੂਰ ਸੀ। ਸਰਪੰਚ ਬਲਬੀਰ ਅਤੇ ਉਸ ਦੇ ਦੋ ਮੋਟੇ ਗੁੰਡੇ ਜ਼ਮੀਨ ਤੇ ਬੰਨੇ ਪਏ ਸਨ। ਉਹਨਾਂ ਦੇ ਮੂੰਹ ਤੇ ਕੱਪੜੇ ਬੰਨੇ ਸਨ ਅਤੇ ਉਹ ਅੱਖਾਂ ਫਾੜ-ਫਾੜ ਕੇ ਡਰ ਨਾਲ ਦੇਖ ਰਹੇ ਸਨ ਅਤੇ ਉਹਨਾਂ ਦੇ ਸਾਹਮਣੇ ਉਹ ਤਿੰਨੇ ਭਰਾ ਖੜੇ ਸਨ, ਜਿਨ੍ਹਾਂ ਨੂੰ ਪਿੰਡ ਕਮਜ਼ੋਰ ਕਹਿੰਦਾ ਸੀ। ਫਤਿਹ ਹੁਣ ਲਾੜੇ ਦੇ ਬਾਣੇ ਵਿੱਚ ਨਹੀਂ, ਸਗੋਂ ਕਾਲੇ ਰੰਗ ਦੀ ਵਰਦੀ ਪਾਈ ਸੀ। ਉਸ ਦੇ ਹੱਥ ਦੇ ਵਿੱਚ ਇੱਕ ਤੇਜ਼ ਧਾਰ ਕਿਰਪਾਨ ਸੀ, ਜਿਸ ਦੀ ਚਮਕ ਵਿੱਚ ਕਮਰੇ ਦੀ ਰੋਸ਼ਨੀ ਪ੍ਰਤੀਬਿੰਬਿਤ ਹੋ ਰਹੀ ਸੀ। ਜੋ ਸਾਰਾ ਦਿਨ ਅੰਨ੍ਹਾ ਬਣਿਆ ਰਹਿੰਦਾ ਸੀ, ਉਸ ਦੀਆਂ ਅੱਖਾਂ ਖੁੱਲ੍ਹੀਆਂ ਸਨ। ਰਾਤ ਦੇ ਹਨੇਰੇ ਵਿੱਚ ਉਹਨਾਂ ਵਿੱਚ ਤਿੱਖੀ ਹਿਸਾਬ ਲੈਣ ਵਾਲੀ ਅੱਗ ਬਲ ਰਹੀ ਸੀ। ਉਸ ਨੇ ਕਾਲੀ ਐਨਕ ਲਾਹ ਕੇ ਸੁੱਟੀ ਅਤੇ ਉਸ ਦਾ ਚਿਹਰਾ ਪੂਰੀ ਤਰ੍ਹਾਂ ਦ੍ਰਿੜਤਾ ਨਾਲ ਭਰਿਆ ਸੀ। ਅਤੇ ਵੀਰ, ਜੋ ਸਾਰਾ ਦਿਨ ਵੀਲਚੇਅਰ ਤੇ ਬੈਠਾ ਰਹਿੰਦਾ, ਉਹ ਆਪਣੇ ਪੈਰਾਂ ਤੇ ਸਿੱਧਾ ਖੜਾ ਸੀ। ਉਹ ਥੋੜਾ ਲੰਗੜਾ ਰਿਹਾ ਸੀ, ਪਰ ਉਸ ਦੇ ਸਰੀਰ ਦੇ ਵਿੱਚ 5 ਸਾਲਾਂ ਦੀ ਗੁਪਤ ਸਿਖਲਾਈ ਦੀ ਤਾਕਤ ਸੀ। ਉਸ ਦੇ ਹੱਥ ਦੇ ਵਿੱਚ ਪੁਰਾਣੀ ਚਮਕਦਾਰ ਬੰਦੂਕ ਸੀ। "ਇਹ ਕੀ ਹੈ?" ਨੂਰ ਕੰਬਦੀ ਹੋਈ ਬੋਲਦੀ ਹੈ। ਉਸ ਦੀ ਆਵਾਜ਼ ਦੇ ਵਿੱਚ ਕਮਜ਼ੋਰ ਫੁਸਫੁਸਾਹਟ ਸੀ। ਤੁਸੀਂ ਅਪਾਹਜ ਨਹੀਂ ਹੋ।" ਫਤਿਹ ਉਸ ਵੱਲ ਮੁੜਿਆ ਹੈ। ਉਸ ਦੇ ਚਿਹਰੇ ਤੇ ਪਹਿਲੀ ਵਾਰ ਸ਼ਰਮਿੰਦਗੀ ਦੀ ਥਾਂ ਇੱਕ ਠੰਡੀ ਜੇਤੂ ਮੁਸਕਰਾਹਟ ਸੀ। "ਨੂਰ, ਅੰਦਰ ਆ ਜਾ, ਡਰ ਨਾ। ਅੱਜ 5 ਸਾਲ ਪੁਰਾਣੇ ਦੁੱਖ ਅਤੇ ਸੱਚਾਈ ਦਾ ਦਿਨ ਹੈ।" "ਨਹੀਂ," ਵੱਡੇ ਭਰਾ ਕਰਮ ਨੇ ਗਰਜਵੀਂ ਆਵਾਜ਼ ਵਿੱਚ ਕਿਹਾ। ਉਸ ਦੀਆਂ ਅੱਖਾਂ ਰਾਤ ਵਿੱਚ ਕਿਸੇ ਬਾਜ਼ ਦੇ ਵਾਂਗ ਤਿੱਖੀਆਂ ਸਨ। "ਅਸੀਂ ਓਨੇ ਅਪਾਹਜ ਨਹੀਂ ਸੀ ਜਿੰਨਾ ਇਸ ਜ਼ਾਲਮ ਨੇ ਸਾਨੂੰ ਬਣਾ ਦਿੱਤਾ ਹੈ। ਮੇਰੀਆਂ ਅੱਖਾਂ ਦਿਨ ਦੀ ਰੋਸ਼ਨੀ ਨੂੰ ਸਹਿ ਨਹੀਂ ਸਕਦੀਆਂ, ਪਰ ਰਾਤ ਨੂੰ, ਰਾਤ ਨੂੰ ਮੈਂ ਸਾਰਾ ਕੁਝ ਦੇਖ ਸਕਦਾ ਹਾਂ। ਮੈਂ ਹਰ ਛੋਟੇ ਵੇਰਵੇ ਨੂੰ ਦੇਖ ਸਕਦਾ ਹਾਂ। ਪਿਛਲੇ 5 ਸਾਲ ਤੋਂ ਮੈਂ ਰਾਤ ਨੂੰ ਹੀ ਇੰਨੇ ਗੁਨਾਹਾਂ ਦੀ ਸਬੂਤ ਇਕੱਠੇ ਕਰ ਰਿਹਾ ਸੀ। ਉਹ ਸਾਰੇ ਕਾਗਜ਼, ਉਹ ਸਾਰਾ ਸੱਚ ਮੈਂ ਸੰਭਾਲਿਆ ਹੈ।" ਵੀਰ ਨੇ ਬੰਦੂਕ ਸਰਪੰਚ ਦੀ ਛਾਤੀ ਤੇ ਰੱਖੀ। "ਅਤੇ ਹਾਂ, ਮੇਰੀਆਂ ਲੱਤਾਂ ਟੁੱਟੀਆਂ ਹਨ, ਉਹ ਜੁੜ ਗਈਆਂ ਹਨ। ਮੈਂ ਦੌੜ ਨਹੀਂ ਸਕਦਾ, ਲੇਕਿਨ ਮੈਂ ਖੜਾ ਹੋ ਸਕਦਾ ਹਾਂ ਅਤੇ ਨਿਸ਼ਾਨਾ ਲਗਾ ਸਕਦਾ ਹਾਂ। ਅਸੀਂ 5 ਸਾਲ ਕਮਜ਼ੋਰ ਬਣ ਕੇ ਰਹੇ ਤਾਂ ਕਿ ਅਸੀਂ ਇਸ ਦਿਨ ਦਾ ਇੰਤਜ਼ਾਰ ਕਰ ਸਕੀਏ। ਅਸੀਂ ਭਿਖਾਰੀ ਬਣੇ ਤਾਂ ਕਿ ਇਹ ਰਾਜਾ ਸਾਡੇ ਤੇ ਤਰਸ ਖਾਵੇ ਅਤੇ ਬੇਖੌਫ ਜੀਵੇ ਵੀ ਇਹ ਮੇਰਾ ਕੁਝ ਨਹੀਂ ਵਿਗਾੜ ਸਕਦੇ, ਇਹ ਤਾਂ ਅਪਾਹਜ ਹਨ।" ਅਤੇ ਅੱਜ, ਫਤਿਹ ਬੋਲਿਆ, ਜਦੋਂ ਇਸ ਨੇ ਸਾਡੀ ਇੱਜ਼ਤ ਤੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਨਾ, ਤਾਂ ਤੂੰ ਸਾਡੀ ਇੱਜ਼ਤ ਹੈ ਨੂਰ, ਸਾਡੇ ਘਰ ਦੀ ਨੂੰਹ। ਇਸ ਨੇ ਸੋਚਿਆ ਵੀ ਇੱਕ ਕਮਜ਼ੋਰ ਕੁੜੀ ਨੂੰ ਤਿੰਨ ਕਮਜ਼ੋਰ ਮਰਦਾਂ ਦੇ ਘਰ ਭੇਜ ਰਿਹਾ ਹੈ, ਪਰ ਇਸ ਨੂੰ ਕੀ ਪਤਾ ਸੀ ਕਿ ਸ਼ਿਕਾਰ ਖੁਦ ਸ਼ੇਰਾਂ ਦੀ ਗੁਫਾ ਵਿੱਚ ਆ ਗਿਆ ਹੈ। "ਤੇਰਾ ਵਿਆਹ ਇੱਕ ਢਾਲ ਸੀ। ਜੇ ਅਸੀਂ ਤਿੰਨ ਅਪਾਹਜ ਨਾ ਹੁੰਦੇ ਤਾਂ ਇਹ ਸਾਨੂੰ ਖਤਰਾ ਨਾ ਸਮਝਦਾ।" ਸਰਪੰਚ ਬਲਬੀਰ ਸਿੰਘ ਬੰਨਿਆ ਹੋਇਆ ਸੀ, ਗਿੜਗਿੜਾ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ। "ਮੈਨੂੰ ਮਾਫ਼ ਕਰ ਦਿਓ, ਮੈਂ ਸਾਰੀ ਜ਼ਮੀਨ ਵਾਪਸ ਕਰ ਦੇਣਾ ਹਾਂ, ਸਾਰੀ ਜ਼ਮੀਨ।" "ਮਾਫ਼ੀ?" ਕਰਮ ਚੀਕਿਆ।
ਮਾਫੀ ਮੇਰੇ ਪਿਓ ਦੀ ਲਾਸ਼ ਮੰਗੇਗੀ, ਮਾਫੀ ਸਾਡੇ 5 ਸਾਲ ਦੀ ਬਰਬਾਦੀ ਮੰਗੇਗੀ। ਇਸ ਤੋਂ ਪਹਿਲਾਂ ਕਿ ਉਹ ਫੈਸਲਾ ਕਰਦੇ, ਨੂਰ ਨੇ ਉਹਨਾਂ ਨੂੰ ਰੋਕ ਲਿਆ। ਨਹੀਂ। ਨੂਰ ਭੱਜ ਕੇ ਉਹਨਾਂ ਦੇ ਸਾਹਮਣੇ ਆ ਕੇ ਖੜੀ ਹੋ ਗਈ। ਉਸ ਦੇ ਚਿਹਰੇ ਤੇ ਹੁਣ ਕੋਈ ਡਰ ਨਹੀਂ ਸੀ, ਸਿਰਫ ਦ੍ਰਿੜਤਾ ਸੀ। ਜੇ ਤੁਸੀਂ ਇਸ ਨੂੰ ਮਾਰ ਦਿੱਤਾ ਤਾਂ ਤੁਹਾਡੇ ਵਿੱਚ ਅਤੇ ਇਸ ਦੇ ਵਿੱਚ ਫਰਕ ਹੀ ਰਹਿ ਜਾਵੇਗਾ। 5 ਸਾਲ ਤੁਸੀਂ ਕਾਨੂੰਨ ਤੋਂ ਬਚਣ ਲਈ ਨਿਆਂ ਲਈ ਨਾਟਕ ਕੀਤਾ ਅਤੇ ਅੱਜ ਉਸੇ ਕਾਨੂੰਨ ਨੂੰ ਹੱਥਾਂ ਵਿੱਚ ਲੈ ਰਹੇ ਹੋ। ਤੁਸੀਂ ਬਲਬੀਰ ਨੂੰ ਇੱਕ ਕਾਤਲ ਬਣਾਉਣਾ ਚਾਹੁੰਦੇ ਹੋ, ਪਰ ਤੁਸੀਂ ਖੁਦ ਕਾਤਲ ਕਿਉਂ ਬਣ ਰਹੇ ਹੋ? ਕਿਹੜਾ ਕਾਨੂੰਨ? ਵੀਰ ਚੀਕਿਆ। ਉਹ ਕਾਨੂੰਨ ਜਿਸ ਨੇ ਸਾਨੂੰ ਸਾਡੀ ਜ਼ਮੀਨ ਵਾਪਸ ਨਹੀਂ ਦਵਾਈ। ਕਾਨੂੰਨ ਸਾਡੇ ਪਿਓ ਦੇ ਕਾਤਲ ਨੂੰ ਕਦੇ ਸਜ਼ਾ ਨਹੀਂ ਦਵਾਵੇਗਾ। ਕਾਨੂੰਨ ਅੰਨ੍ਹਾ ਹੈ ਕਿਉਂਕਿ ਉਸ ਕੋਲ ਸਬੂਤ ਨਹੀਂ ਹਨ। ਨੂਰ ਨੇ ਹੌਲੀ ਪਰ ਸਪਸ਼ਟ ਆਵਾਜ਼ ਵਿੱਚ ਕਿਹਾ, ਪਰ ਤੁਹਾਡੇ ਕੋਲ ਹੁਣ ਸਬੂਤ ਹਨ। ਕਰਮਜੀਤ ਨੇ ਉਹ ਸਬੂਤ ਇਕੱਠੇ ਕੀਤੇ। ਤੁਹਾਡੀ ਚਾਲ ਐਸੇ ਲਈ ਸਫਲ ਹੋਈ ਕਿਉਂਕਿ ਤੁਸੀਂ ਕਮਜ਼ੋਰ ਬਣੇ ਰਹੇ, ਪਰ ਕਾਤਲ ਬਣ ਕੇ ਤੁਸੀਂ ਬਲਬੀਰ ਨੂੰ ਸ਼ਹੀਦ ਬਣਾ ਦਿਓਗੇ। ਕੋਈ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਨਾ। ਸਾਰੇ ਕਹਿਣਗੇ ਵੀ ਕਾਤਲ ਆਪਣੇ ਆਪ ਨੂੰ ਬਚਾਉਣ ਦੇ ਲਈ ਝੂਠ ਬੋਲ ਰਹੇ ਹਨ। ਕਿਸੇ ਨੇ ਤੁਹਾਡੀ ਗੱਲ ਨਹੀਂ ਮੰਨੀ। ਫਤਿਹ ਨੇ ਨੂਰ ਵੱਲ ਦੇਖਿਆ। ਉਸ ਦੇ ਮਨ ਦੇ ਵਿੱਚ ਬਦਲੇ ਦੀ ਅੱਗ ਸੀ, ਪਰ ਨੂਰ ਦੀਆਂ ਅੱਖਾਂ ਵਿੱਚ ਨਿਆਂ ਦੀ ਇੱਕ ਠੰਡੀ ਰੋਸ਼ਨੀ ਸੀ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਪਤਨੀ, ਜਿਸ ਨੂੰ ਉਹ ਸਿਰਫ ਇੱਜ਼ਤ ਦੀ ਢਾਲ ਸਮਝ ਰਿਹਾ ਸੀ, ਅਸਲ ਦੇ ਵਿੱਚ ਉਹਨਾਂ ਤਿੰਨਾਂ ਦੀ ਅੰਤਰਾਤਮਾ ਸੀ। ਕਰਮਵੀਰ, ਰੁਕ ਜਾਓ, ਫਤਿਹ ਨੇ ਕਿਹਾ। ਉਸਨੇ ਆਪਣੀ ਕਿਰਪਾਨ ਥੱਲੇ ਸੁੱਟ ਦਿੱਤੀ। ਨੂਰ ਸਹੀ ਕਹਿ ਰਹੀ ਹੈ। ਸਾਡੀ ਜਿੱਤ ਬਲਬੀਰ ਨੂੰ ਮਾਰਨ ਦੇ ਵਿੱਚ ਨਹੀਂ, ਸਗੋਂ ਉਸ ਨੂੰ ਸਭ ਦੇ ਸਾਹਮਣੇ ਜਲੀਲ ਕਰਨ ਦੇ ਵਿੱਚ ਹੈ। ਨੂਰ, ਤੂੰ ਸਾਡੀ ਇੱਜ਼ਤ ਹੈ। ਜੇ ਤੂੰ ਕਹਿੰਦੀ ਹੈ ਅਸੀਂ ਗਲਤ ਹਾਂ, ਤਾਂ ਤੂੰ ਖੁਦ ਪੁਲਿਸ ਬੁਲਾ ਲੈ। ਅੱਜ ਫਿਰ ਫੈਸਲਾ ਪੁਲਿਸ ਕਰੇਗੀ, ਕਾਨੂੰਨ ਜਾਂ ਬਦਲਾ। ਨੂਰ ਨੇ ਕੰਬਦੇ ਹੱਥਾਂ ਨਾਲ ਫੋਨ ਫੜਿਆ। ਉਸਨੇ ਬਲਬੀਰ ਵੱਲ ਦੇਖਿਆ ਜੋ ਉਸ ਦੀ ਜ਼ਿੰਦਗੀ ਬਰਬਾਦ ਕਰਨ ਵਾਲਾ ਸੀ। ਫਿਰ ਉਸਨੇ ਉਹਨਾਂ ਤਿੰਨ ਭਰਾਵਾਂ ਵੱਲ ਦੇਖਿਆ ਜਿਨ੍ਹਾਂ ਨੇ ਉਸ ਨੂੰ ਬਚਾਉਣ ਦੇ ਲਈ ਆਪਣਾ ਸਭ ਕੁਝ ਦਾਅ ਤੇ ਲਗਾ ਦਿੱਤਾ ਸੀ। ਉਸਨੇ 100 ਨੰਬਰ ਡਾਇਲ ਕੀਤਾ, ਪੁਲਿਸ ਨੂੰ ਬੁਲਾਇਆ ਅਤੇ ਹੌਲੀ-ਹੌਲੀ ਕਰਦਿਆਂ ਸਾਰਾ ਕੁਝ ਜਿਹੜਾ ਹੈ ਉਹ ਬਿਲਕੁਲ ਸਹੀ ਹੋ ਗਿਆ। ਉਸ ਰਾਤ ਜੋ ਹੋਇਆ ਨਾ, ਉਸਨੇ ਸਭ ਦੇ ਹੋਸ਼ ਉਡਾ ਦਿੱਤੇ। ਇੱਕ ਸਕੂਲ ਪੜ੍ਹਦੀ ਕੁੜੀ ਨੇ ਤਿੰਨ ਮੁੰਡਿਆਂ ਨਾਲ ਲਾਵਾਂ ਨਹੀਂ ਲਈਆਂ ਸਨ। ਉਸਨੇ ਤਿੰਨ ਯੋਧਿਆਂ ਨਾਲ ਮਿਲ ਕੇ ਆਪਣੀ ਕਿਸਮਤ ਦੁਬਾਰਾ ਲਿਖੀ ਸੀ ਅਤੇ ਸਭ ਤੋਂ ਵੱਡੀ ਗੱਲ, ਉਸਨੇ ਬਦਲੇ ਦੀ ਬਜਾਏ ਨਿਆਂ ਨੂੰ ਚੁਣਿਆ, ਜਿਸ ਨਾਲ ਉਹਨਾਂ ਦੇ ਸਾਰੇ ਦੁੱਖਾਂ ਦਾ ਅੰਤ ਹੋਇਆ। ਅੱਜ ਨੂਰ ਬੀਏ ਦੀ ਪੜ੍ਹਾਈ ਕਰ ਰਹੀ ਹੈ। ਕਰਮਵੀਰ ਅਤੇ ਫਤਿਹ ਮਿਲ ਕੇ ਆਪਣੀ 100 ਏਕੜ ਜ਼ਮੀਨ ਤੇ ਫਿਰ ਤੋਂ ਖੇਤੀ ਦਾ ਕੰਮ ਸ਼ੁਰੂ ਕਰ ਚੁੱਕੇ ਹਨ, ਪਰ ਉਹ ਹੁਣ ਸਿਰਫ ਕਿਸਾਨ ਨਹੀਂ, ਸਗੋਂ ਪਿੰਡ ਦੇ ਨਿਆਂ ਦੇ ਪ੍ਰਤੀਕ ਹਨ। ਜਿਸ ਵਿਆਹ ਨੂੰ ਪਿੰਡ ਵਾਲਿਆਂ ਨੇ ਤਿੰਨ ਲਾੜਿਆਂ ਵਾਲਾ ਮਜ਼ਾਕ ਕਿਹਾ ਸੀ, ਉਹ ਇੱਕ ਨਵੀਂ ਕਹਾਣੀ ਦਾ ਸਿਰਲੇਖ ਬਣ ਗਿਆ। ਨੂਰ ਸਿਰਫ ਆਪਣੇ ਘਰ ਵਾਲੇ ਫਤਿਹ ਨਾਲ ਰਹਿੰਦੀ ਹੈ। ਬਾਕੀ ਦੋਵਾਂ ਨੇ ਥੋੜਾ ਸਮਾਂ ਪਾ ਕੇ ਆਪੋ ਆਪਣੇ ਵਧੀਆ ਘਰਾਣਿਆਂ ਦੇ ਵਿੱਚ ਵਧੀਆ ਕੁੜੀਆਂ ਨਾਲ ਵਿਆਹ ਕਰ ਲਏ ਹਨ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਈ ਵਾਰ ਅਜਿਹੇ ਡਰਾਮੇ, ਅਜਿਹੇ ਨਾਟਕ ਜੋ ਕਿ ਸੁਣਨ ਦੇ ਵਿੱਚ ਬਚਕਾਨੇ ਲੱਗਦੇ ਹਨ, ਕਈਆਂ ਦੀ ਜ਼ਿੰਦਗੀ ਬਚਾ ਦਿੰਦੇ ਹਨ। ਕਈ ਵਾਰ ਥੋੜਾ ਚੱਲਿਆ ਦਿਮਾਗ ਜਿਹੜਾ ਹੈ ਉਹ ਜ਼ਿੰਦਗੀ ਨੂੰ ਬਰਬਾਦ ਹੋਣ ਤੋਂ ਬਚਾ ਸਕਦਾ ਹੈ। ਜਿੱਥੇ ਨੂਰ ਦੀ ਜ਼ਿੰਦਗੀ ਬਚੀ, ਉੱਥੇ ਤਿੰਨ ਭਰਾਵਾਂ ਦੀ ਜ਼ਿੰਦਗੀ ਬਦਲ ਗਈ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਅੱਜ ਦੀ ਕਹਾਣੀ? ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।